ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕ ਹਿੱਤ ਪੰਜਾਬੀ ਚੈਨਲ ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਪੱਟੀ ਸ਼ਹਿਰ ਦੇ ਕਵਾਚ ਫਸੇ ਨੌਜਵਾਨ ਨੂੰ ਬਚਾਉਣ ਦੀ ਉਸਦੇ ਮਾਪਿਆਂ ਵੱਲੋਂ ਅਪੀਲ ਕੀਤੀ ਗਈ ਇਸ ਸਬੰਧੀ ਲੋਕ ਹਿੱਤ ਪੰਜਾਬੀ ਚੈਨਲ ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ ਸਾਡੇ ਜਨ YouTube ਤੇ ਸਬਸਕ੍ਰਾਈਬ ਫੇਸਬੁੱਕ ਇੰਸਟਾਗ੍ਰਾਮ ਤੇ ਫੋਲੋ ਜੁੜੂ ਕਰੋ ਧੰਨਵਾਦ ਜੀ ਜੀ ਕੀ ਨਾਮ ਆਪਣਾ ਮੇਰਾ ਨਾਮ ਪਰਮਜੀਤ ਕੋਹ ਪਿੰਟਾ ਦੇ بیٹے ਦਾ ਕੀ ਨਾਮ ਉਹ ਵੀਰ ਜੀ ਉਹਦਾ ਨਾਮ ਸਾਹਿਲ ਪ੍ਰੀਤ ਸਿੰਘ ਕੀ ਗੱਲ ਹੋਈ ਭੈ ਜਿਹੜਾ ਕਵਾਇਦ ਦੇ ਵਿੱਚ ਨੂੰ 2 ਸਾਲ ਦੀ ਸਜ਼ਾ ਤੇ ਇੰਡੀਅਨ ਕਰੰਸੀ ਦੇ ਮੁਤਾਬਕ 55 ਲੱਖ ਰੁਪਿਆ ਪਈ ਕੀ ਇੱਕ ਪੂਰੀ ਗਲਤੀ ਵੀਰ ਜੀ ਉਹ ਨਾ ਕਤਰ ਵਿੱਚ ਗਿਆ ਹੀ 2 ਸਾਲ ਪਹਿਲਾਂ ਤੇ ਉਹ ਤਾਂ ਐਕਸਟੈਂਡ ਹੋ ਗਿਆ ਮਤਲਬ ਕਿ ਉਹਨੇ ਰਾਤ ਗੱਡੀ ਚਲਾਈ ਡਿਊਟੀ ਕੀਤੀ ਆਪਣੀ ਸਵੇਰੇ ਗੱਡੀ ਦੀ ਸਰਵਿਸ ਕਰਾਉਣ ਗਿਆ ਤੇ ਉਸ ਤੋਂ ਬਾਅਦ ਉਹਦੀ ਹੱਡ ਨਾਲ ਕੋਈ ਗੱਲ ਨਹੀਂ ਹੋਈ ਫਿਰ ਸਾਨੂੰ ਮਤਲਬ ਕਿ ਦੋ ਦਿਨਾਂ ਬਾਅਦ ਅਸੀਂ ਕਿ ਲੜਕੇ ਨੂੰ ਫੋਨ ਕੀਤਾ ਕਿ ਸਾਡੇ ਬੇਟੇ ਦਾ ਫੋਨ ਬੰਦ ਆਉਂਦਿਆ ਫਿਰ ਉਹ ਜਿਹੜੇ ਮੁੰਡੇ ਨਾਲ ਅਸੀਂ ਗੱਲ ਕੀਤੀ ਉਹ ਕਹਿੰਦਾ ਮੈਂ ਉਹ ਤੋਂ ਕਾਫੀ ਦੂਰ ਹਾਂ ਕਿ ਸਾਨੂੰ ਉਹਦੇ ਬਾਰੇ ਕੁਝ ਨਹੀਂ ਪਤਾ ਚੱਲਿਆ ਫਿਰ ਥੋੜੇ ਦਿਨਾਂ ਬਾਅਦ ਮਤਲਬ ਕਿ 19 20 ਤਰੀਕ ਦੇ ਲਗ ਚਗੇ ਸਾਡੀ ਬੇਟੇ ਨਾਲ ਗੱਲ ਹੋਈ ਫਿਰ ਉਸਨੇ ਦੱਸਿਆ ਕਿ ਮੇਰਾ ਐਕਸੀਡੈਂਟ ਹੋ ਗਿਆ ਤੇ ਉਹਦੇ ਕੋਲੋਂ ਕੋਈ ਜੋ ਵੀ ਐਕਸੀਡੈਂਟ ਹੋਇਆ ਮੈਨੂੰ ਉਹਦੇ ਬਾਰੇ ਕੁਝ ਪੱਕਾ ਪਤਾ ਨਹੀਂ ਕਿਵੇਂ ਹੋਇਆ ਤੇ ਉਹ ਕੋਈ ਨੀਚੇ ਜਾਣ ਕੇ ਬੰਦਾ ਉਹਦੀ ਡੈਥ ਹੋ ਗਈ ਜਿਸ ਤੇ ਮੇਰੇ ਬੇਡੇ ਨੂੰ 14 ਮਾਰਚ ਨੂੰ ਉਹ ਰੈਸਟ ਕਰ ਲਿਆ ਹੈ। ਮਤਲਬ ਕਿ ਉਹਦੇ ਦਸਤਾਵੇਜ਼ ਮੁਤਾਬਕ। ਫਿਰ ਉਹਨਾਂ ਨੇ ਕਿਹਾ ਸੀ ਕਿ ਉਧਰ ਦੀਆਂ ਜਿਹੜੀਆਂ ਅਦਾਲਤਾਂ ਵਿੱਚ ਜਲਦੀ ਫੈਸਲਾ ਸੁਣਾ ਜਾਂਦੀਆਂ 2-3 ਮਹੀਨਿਆਂ ਬਾਅਦ। ਤੇ ਫਿਰ ਉਹਨਾਂ ਨੇ 28 ਤਰੀਕ ਨੂੰ 28 ਪੰਜ ਨੂੰ ਉਹਨੂੰ 2 ਸਾਲ ਦੀ ਸਜ਼ਾ ਤੇ 55 ਲੱਖ ਰੁਪਈਆ ਇੰਡੀਆ ਦਾ ਛਰਮਾਨਾ ਪਾਤਾ ਜੋ ਮੈਂ ਪਰੰਤੋ ਅਸਮਰਥਾਂ। ਮੇਰੇ ਹਸਬੰਦ ਦੀ 2008 ਵਿੱਚ ਡੈਥ ਹੋ ਗਈ। ਘਰ ਵਿੱਚ ਹੀ ਮਾਂ ਵਧੀ ਆ ਇਕੱਲੀ ਆਈ ਆ। ਬਸ ਮੈਂ ਇਹ ਅਰਦਾਸ ਕਰਦੀ ਜੱਸ ਸਾਰੇ ਅੱਗੇ ਬੇਨਤੀ ਕਰਦੀ ਆ ਕਿ ਮੇਰੀ ਬਹੁਤ ਬਹੁਤ ਹੈਲਪ ਕੀਤੀ ਜਾਵੇ ਤਾਂ ਕਿ ਉਹ ਜੁਰਮਾਨਾ ਜੋ ਵੀ ਪਾਇਆ ਗਿਆ ਬਲੱਡ ਮੈਨੀ ਜੋ ਵੀ ਪਾਈ ਗਈ ਹੈ ਉਹ ਉਹਨਾਂ ਨੂੰ ਭਰ ਕੇ ਤੇ ਮੈਂ ਆਪਣੇ ਬੱਚੇ ਨੂੰ ਵਾਪਸ ਬੁਲਾ ਲਾਂ ਕਿਉਂਕਿ ਮੇਰਾ ਆਦਮੀ ਖੁਦ ਸਿਰ ਤੇ ਨਹੀਂ ਹੈਗਾ ਇੱਕ ਉਹ ਬੱਚਾ ਹੀ ਮੇਰਾ ਬੁਢਾਪੇ ਦਾ ਸਾਰਾ ਕਿੰਨੇ ਬਟੇ ਇੱਕ ਬੇਟਾ ਤੇ ਇੱਕ ਬੇਟੀ